ਫਰੀਦਕੋਟ ਪਿੰਡ ਖਾਰਾ ਵਿਖੇ ਪੰਜਾਬ ਸਰਕਾਰ ਆਪਕੇ ਦੁਆਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਹੁਕਮ ਅਨੁਸਾਰ ਕੈਂਪ ਲਗਾਇਆ ਗਿਆ ਜਿਸ ਚ ਵਿਧਾਨ ਸਭਾ ਲੋਕ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਅਤੇ ਡਿਪਟੀ ਕਮਿਸ਼ਨਰ ਸ੍ਰੀ ਵਨੀਤ ਕੁਮਾਰ ਨੇ ਪਿੰਡਾਂ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਕਈ ਸਮੱਸਿਆਵਾਂ ਦਾ ਮੌਕੇ ਤੇ ਹੀ ਹੱਲ ਕੀਤਾ ਗਿਆ ਸਰਕਾਰ ਤੁਹਾਡੇ ਦਰ ਆਲੇ ਪ੍ਰੋਗਰਾਮ ਬਾਰੇ ਇਹ ਤਾਂ ਤੁਸੀਂ ਦੱਸੋ ਸਰਕਾਰ ਬਿਲਕੁਲ ਤੁਹਾਡੇ ਦਵਾਰ ਹੈ ਸਰਕਾਰ ਘਰ ਘਰ ਜਾ ਕੇ ਲੋਕਾਂ ਦੇ ਘਰ ਜਾ ਕੇ ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਤੁਕ ਸੁਣਨ ਲਈ ਆਉਂਦੇ ਹੈ ਬਾਣੀ ਉਹ ਮੁੱਖ ਮੰਤਰੀ ਸਾਹਿਬ ਦੇ ਇਸ਼ਾਰੇ ਉੱਤੇ ਹਰੇਕ ਗਲੇਰਿਕ ਕੈਂਪ ਲੱਗਿਆ ਹੈ ਸਾਡੇ ਫਰੀਦਕੋਟ ਨੀਲੇ ਦੇ ਵਿੱਚ ਚੌਥਾ ਕੈਂਪ ਹੈ ਹਲਕਾ ਕੋਰਡੂ ਦਾ ਉਦ ਹੈ ਪਹਿਲਾ ਕੈਂਪ ਹੈ ਇੱਥੇ ਅੱਜ 147 ਜਿਹੜੀਆਂ ਦਰਖਾਸਤਾਂ ਜਮਟਾਰਾ ਕੀਤਾ ਗਿਆ 4 ਪਿੰਡਾਂ ਤੋਂ ਇੱਥੇ ਦਰਖਾਸਤਾਂ ਆਈ ਸੀ ਸਾਡੇ ਮੈਨੂੰ ਬਣਾਉਣ ਵਾਲੇ ਲੋਕ ਆਏ ਸੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਇਹਦੇ ਵਿੱਚ ਸਾਰਾ ਬਾੜਾ ਟਾਕਾ ਖਾੜਾ ਤੇ ਮੋੜ ਜੀ ਇਹਨਾਂ ਚਾਰਾਂ ਪਿੰਡਾਂ ਦੀਆਂ ਜਿਹੜੀਆਂ ਤੁਹਾਨੂੰ ਸੁਣਿਆ ਗਿਆ ਖਾਰੇ ਪਿੰਡ ਦੀ ਜਿਹੜੀ ਆ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਜਲਦੀ ਨਿਪਟਾਰਾ ਕਰਨ ਵਾਲੇ ਵਿਚਾਰ ਪੇਸ਼ ਕਰਨਾ ਹੋਇਆ ਪਾਣੀ ਦੀ ਨਿਕਾਸੀ ਦਾ ਪ੍ਰੋਬਲਮ ਆ ਜਿਹੜੀ ਸੜਕ ਦੀ ਕ੍ਰੋਸਿੰਗ ਕਰਾਉਣੀ ਆ ਉਹਦੇ ਬਾਰੇ ਜਿਹੜੀ ਡਿਸਕਸ਼ਨ ਹੋਈ ਸਾਡੇ ਪਿੰਡਸੂਨੋ ਵਿੱਚ ਜਿਹੜੀ ਸੀ ਹਰ ਇੱਕ ਜਰਾ ਲਾਉਣ ਦਾ ਹੈਗਾ ਹੋਰ ਸਫਾਈ ਕਰਨ ਦਾ ਹੈਗਾ ਤੋਂ ਉਹ ਸਾਰੀਆਂ ਇਸ ਤਰ੍ਹਾਂ ਦੀਆਂ ਕਾਫੀ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਹੱਲਟਾ ਰੱਖੇ ਜਾ ਗਿਆ ਬਾਕੀ ਹੋਰ ਪਿੰਡਾਂ ਤੋਂ ਵੀ ਆ ਗਏ ਸੀ ਉੱਥੇ ਥੇ ਹੈ ਉੱਥੇ ਜਿਹੜਾ ਆਰਓ ਬਿਜਲੀ ਚ 6 ਸਾਲ ਤੋਂ ਬੰਦ ਪਿਆ ਉਹਨੂੰ ਰਿਪੇਅਰ ਕਰਨ ਵਾਸਤੇ ਚਲੇ ਗਏ ਸੀ ਲੇਕਿਨ ਉਹ ਹੈ ਛੱਪੜ ਤੇ ਉਹਨੂੰ ਹੋਰ ਜਗ੍ਹਾ ਲਾਉਣ ਵਾਸਤੇ ਵੀ ਕਮੇਟੀ ਸਾਹਿਬ ਨੂੰ ਗਿਆ ਔਰ ਇੰਨਾਂ ਨੇ ਇਨਸਟਰਕਸ਼ਨ ਦੇ ਦਿੱਤੀਆਂ ਉਹਨੂੰ ਹੋਰ ਜਗ੍ਹਾ ਰਿਪੇਅਰ ਕਰਾ ਕੇ ਹੋਰ ਜਗ੍ਹਾ ਲਾਇਆ ਜਾਏ ਇਸੇ ਤਰੀਕੇ ਨਾਲ ਹਰੀਆਂ ਉਹਦੇ ਵਿੱਚ ਵੀ ਜਿਹੜਾ ਆਰਓ ਆ ਉਹ ਬਹੁਤ ਪੁਰਾਣਾ ਜਿਹੜਾ ਉਹ ਖਰਾਬ ਹੋਇਆ ਪਿਆ ਸੀ ਉਹ ਠੀਕ ਹੋ ਗਿਆ ਉਹ ਵੀ ਪ੍ਰੋਪਰਲੀ ਰਿਪੇਅਰ ਕਰਕੇ ਉਹਨਾਂ ਦੇ ਲਾਟਾ ਉਹਦੀ ਰਿਮੂਵਲ ਲਈ ਗਈ ਹੈ ਉਹ ਲੱਗੇ ਹੋਏ ਆ ਸੰਦ ਦਾ ਦਵਾਰਿਆਣਾ ਰੋਡ ਦਾ ਜਿਹੜਾ ਕੰਮ ਸ਼ੁਰੂ ਹੋ ਗਿਆ ਠੇਕੇਦਾਰ ਦੀ ਕੁਝ ਜਿਹੜੀ ਪੇਮੈਂਟ ਰੁਕੀ ਹੋਈ ਸੀ ਜਿਹੜਾ 6 ਕਰੋੜ ਦੇ ਕੰਮ ਪਿੱਛੇ ਅਸੀਂ ਸਟਾਰਟ ਕਰਾਇਆ ਸੀ ਉਹ ਵੀ ਅੱਜ ਪੇਮੈਂਟ ਪਹੁੰਚ ਗਈ ਆ ਨਾ ਕੋਰਤਪੁਰਾ ਸ਼ਹਿਰ ਤੇ ਨਾ ਪਾਣੀ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ ਦੇਖੋ ਇਹਦੇ ਵਾਸਤੇ ਇੱਕ ਕੰਪਨੀ ਹੈਮਸਿਵ ਜਿਹੜਾ ਵੱਡਾ ਪਲਾਨ ਬਣਾਉਣਾ ਪੈਣਾ ਅਸੀਂ ਉਹਦੇ ਪਿੱਛੇ ਲੱਗੇ ਹੋਏ ਆ ਪਾਣੀ ਨਿਕਾਸੀ ਜਦੋਂ بارش ਇੱਕਦਮ ਹੋ ਜਾਂਦੀ ਹੈ ਨਾ ਉਹ ਤੋਂ ਵਾਟਰ ਬਲੌਕਿੰਗ ਥੋੜੀ ਜ਼ਿਆਦਾ ਹੈ ਸੋ ਜਿਹੜੀ ਜਿਹੜੀ ਟ੍ਰੇਨ ਹੈ ਜਿਹੜੀ ਵੱਡੀ ਟ੍ਰੇਨ ਮੇਨ ਹੈ ਜਿਹੜੀ ਉਹਦੀ ਕਪੈਸਿਟੀ ਵਧਾਉਣ ਦੀ ਲੋੜ ਹੈ ਉਹਦੇ ਬਾਰੇ ਵੱਡੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਸਾਡੇ ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਹੈ ਕਿ ਉੱਥੇ ਮੋਟਰ ਹੁਣ 1 ਇੱਕ ਹੀ ਚੱਲ ਸਕਦੀ ਹੈ ਜੇ ਅਸੀਂ ਦੋ ਮੋਟਰਾਂ ਲਾਈਏ ਤਾਂ ਜਲਦੀ ਭਣੀ ਹੋ ਜਾਏਗਾ ਲੇਕਿਨ ਫਿਰ ਉਹ ਜਿਹੜੀ ਵੱਡੀ ਟ੍ਰੇਨ ਟੁੱਟ ਜਾਂਦੀ ਹੈ ਸੋ ਇਸ ਕਰਕੇ ਉਹਦੇ ਆਸਤੇ ਕੋਈ ਵੱਡਾ ਜਿਹੜਾ ਅਸੀਂ ਪਲਾਨ ਬਣਾ ਰਹੇ ਹਾਂ ਤਾਕਿ ਉਹਦੇ ਵੱਡੀ ਪਾਈਪਲਾਈਨ ਪੈ ਜੇ ਉਹਦੇ ਬਦਬੂ ਦੀ ਉਸ ਬਸੇ ਵੀ ਠੀਕ ਹੋ ਜਾਏਗੀ। ਸੋ ਸ਼ਹਿਰ ਦੀ ਜਿਹੜੀ ਸੋਚ ਹੈ ਮੈਂ ਐਸੇ ਕਰਕੇ ਆਇਆ ਮੈਂ ਤਾਂ ਚੰਡੀਗੜ੍ਹ ਬੈਠਾ ਨਹੀਂ ਮੈਂ ਜੋ ਰਾਤ ਮੈਨੂੰ ਕੋਲੋਂ ਪੇਂਦੀਆਂ ਹੈ ਤੁਦੀ ਪੇਂਦੀਆਂ। ਸੋ ਮੈਂ ਇਸੇ ਕਰਕੇ ਅਜਿਕੇ ਆਇਆ ਸੀਗਾ ਤੇ ਉਹ ਕਮੇਟੀ ਸਾਹਿਬ ਨਾਲ ਡਿਸਕਸ ਕਰ ਲਿਆ। ਸੋ ਇਹਨਾਂ ਹੱਲ ਕਰਵਾਵਾਂਗੇ ਹਾਂ ਜਿਹੜਾ ਛੱਪੜ ਹੈ ਮੈਂ ਆਪੇ ਜੋੜ ਕੇ ਮੀਟਿੰਗ ਕਰਾਂ। ਵੀ ਛੱਪੜ ਦੇ ਤੇ ਜਿਹੜੇ ਨਿਯਾਇਜ਼ ਕਿ ਅਸੀਂ ਛਡਵਾਉਣੇ ਆ। ਕੋਈ ਵੀ ਰਿਸ਼ਵਤ ਨਾ ਆਵੇ ਮੈਨੂੰ ਕੋਈ ਵੋਟ ਪੂੰਦਾ ਪਾਵੇ ਨਹੀਂ ਪੂੰਦਾ ਨਾ ਪਾਵੇ ਜੇ ਇਹ ਛੱਪੜ ਹੀ ਭਾਲੇ ਤੇ ਘ ਤੋ ਛੱਪੜ ਨੂੰ ਸਫਾਈ ਕਰਵਾਵਾਂਗੇ ਜਿਹਨੇ ਕਰਾਇਆ ਕਬਜੋ ਉਹ ਹੁਣ ਜਿਹੜੇ ਮੇਰੀ ਖਾਂ ਦੇ ਪਹਿਲਾਂ ਬੈਠੇ ਹੋਣੇ ਉਹਨਾਂ ਨੇ ਕਰਾਏ ਹੋਣੇ ਪਤਾ ਨਹੀਂ ਹੁਣ ਬਾਕੀ ਤੁਸੀਂ ਵਾਦੇ ਜਾਣ ਦੇ ਤੋ ਸੱਚੇ ਵੇੜਾ ਸਰਕਾਰ ਤੁਹਾਡੇ ਦੁਆਰ ਵਾਲਾ ਕੈਂਪ ਹੈ ਹਾਂ ਸੀਪ ਸਾਹਿਬ ਇਹਦੇ ਦਿਸ਼ਾ ਨਿਰਦੇਸ਼ਨ ਸਾਰ ਅਸੀਂ ਕੈਂਪ ਲਗਾ ਰਹੇ ਹਾਂ ਇਹ ਇਹ ਚੌਥਾ ਕੈਂਪ ਹੈਗਾ ਤੇ पिंड के तीन चार आले दुआले वाले पिंडा का ना अभी कैंप लगाते हैं इस विच सेवा केंद्र की भी सर्विसिज असिल है सारे सेवा केंद्र के मुलाजिम बैठे हैं इंडिविजुअल दरखास्त भी असं सुनते हैं कम्यूनिटी की दरखास्त भी कि पिंड प्धर के जोड़े काम ही किए जाने के मेन समस्या पीण वाले पानी के पानी की निकास की है ਅਸੀਂ ਮੋਰੇ ਜ਼ਿਲ੍ਹੇ ਵਿੱਚ ਚਿੰਤਾ ਰਹੇਗੀ ਕਿਉਂਕਿ ਅਭੀ ਮੌਨਸੂਨ ਦਾ ਸੀਜ਼ਨ ਆ ਰਿਹਾ ਹੈਗਾ ਕਿ ਪਾਣੀ ਦੀ ਸਮੱਸਿਆ ਜ਼ਿਆਦਾ ਪੜ ਜਾਂਦੀ ਹੈ। ਸਾਰੀ ਜ਼ਿਲ੍ਹੇ ਦੇ ਪੌਂਡਸ ਨੂੰ ਅਸੀਂ ਠੀਕ ਲਈ ਅਗਰਵਾ ਕੇ ਡੀ ਸੀਲਟਿੰਗ ਕਰਾ ਰਹੇਗੇ। ਤੇ ਸਾਥੀ ਸਾਥ ਅਸੀਂ ਉਸ ਵਿੱਚ ਚੱਗ ਵੀ ਡਿਵਲਵਾ ਰਹੇਗੇ ਤਾਂ ਕਿ ਰੁਗੜੇ ਬਦਬੂ ਦੀ ਸਮੱਸਿਆ ਨਾ ਆਏ। ਤੇ ਜਿਹੜੇ ਵੀ ਤੁਮ ਅੱਜ ਆ ਸਾਹਮਣੇ ਆ ਰਹੇਗੇ ਅਸੀਂ ਉਸ ਨੂੰ ਵੀਕਲੀ ਪੱਧਰ ਤੇ ਰਿਵਿਊ ਕਰਕੇ ਕੋਸ਼ਿਸ਼ ਕਰਾਂਗੇ ਕਿ ਇਹ ਦੋ ਦਰਜਾ ਕੇਂਦਰਾਂ ਦੇ ਸਾਰੇ ਕੰਮ ਉਸੇ ਵਿੱਚ ਆ ਜਾਈਏ। ਇਹ ਕੈਂਪ ਹੋਰ ਵੀ ਲੱਗਣਗੇ ਪਿੰਡਾਂ ਜੀ ਜੀ ਪੂਰੇ ਸਾਰੇ ਪਿੰਡਾਂ ਨੂੰ ਅਸੀਂ ਕਵਰ ਕਰ ਰਹੇ ਹਾਂ ਕਪੂਰ ਹਰ ਇੱਕ ਸਪਤਾਹ ਨੂੰ ਦੋ ਕੈਂਪਸ ਹੀ ਲਗਾ ਰਹੇਗੇ ਜਿੱਥੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ 2-3 ਮਹੀਨਾ ਵਿੱਚ ਪੂਰੇ ਮੁਰੀਦਕੋਟ ਦੇ 170 ਦੇ ਕਰੀਬ ਪਿੰਡਾਂ ਦੇ ਸਾਰੇ ਖੇਤਰ ਨੂੰ ਕਵਰ ਕਰਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਫਰੀਕੋਟ ਜ਼ਿਲ੍ਹੇ ਦੇ ਆ ਲੋਕੀ ਸਰਕਾਰ ਦੇ ਨਾਲ ਰਹ ਕੇ ਮਿਲ ਕੇ ਕੰਮ ਕਰਾਂ ਕਿਉਂਕਿ ਇਹ ਇੱਕ ਕੰਮ ਦੋਨੋਂ ਦੋਨੋਂ ਨੂੰ ਹੋਣਾ ਆਏਗਾ ਸਰਕਾਰ ਵੀ ਆਪਣਾ ਕੰਮ ਕਰਦੀ ਹੈਗੀ ਕਿ ਲੋਕਾਂ ਦਾ ਵੀ ਸਮੋ ਲੋ ਬਹੁਤ سارے ਲੋਕਾਂ ਨੂੰ ਨਾ ਪਤਾ ਹੀ ਨਹੀਂ ਸਰਕਾਰ ਤੁਹਾਡੇ ਦੁਆਰ ਕੀ ਹੁੰਦਾ ਜਿਵੇਂ ਦੱਸਿਆ ਨਾ ਸਪੀਕਰ ਸਾਹਿਬ ਨੇ 147 ਬੰਦਿਆਂ ਦੇ ਕੰਮ ਹੋਏ ਨੇ ਚਾਰ ਪਿੰਡਾਂ ਦੇ ਵਿੱਚ ਤਾਂ ਚਾਹੀਦਾ ਹਜ਼ਾਰ ਤੋਂ ਵੀ ਟੱਪ ਜਾਂਦੇ ਕਾਫੀ سارے ਪਿੰਡਾਂ ਦੇ ਕੰਮ ਤੁਸੀਂ ਯਾਦ ਕਰੋਗੇ ਇਲੈਕਸ਼ਨ ਦੇ ਪਹਿਲੇ ਵੀ ਅਸੀਂ ਕੈਂਪਸ ਲਗਾਏ ਸੀਗੇ ਤੇ ਬਹੁਤ سارے ਕੰਮ ਉਸ ਵੇਲੇ ਵੀ ਹੋਏ ਸੀਗੇ ਤੇ ਇਹ ਕੈਂਪਸ ਦਾ ਸਿਲਸਿਲਾ ਕੋਈ ਨਵਾਂ ਨਹੀਂ ਹੈ ਬਹੁਤ ਪਹਿਲੇ ਤੋਂ ਚੱਲ ਰਿਹਾ ਹੈਗਾ ਇਲੈਕਸ਼ਨ ਦੇ ਪਹਿਲੇ ਵੀ ਹੋਇਆ ਸੀਗਾ ਪੂਰੇ ਫਰੀਦਕੋਟ ਤੇ ਪੂਰੇ ਪੰਜਾਬ ਦੇ ਹੋ ਸਕਦਾ ਹੈ ਕਿ ਨਹੀਂ ਪਰ ਅਦਰਵਾਈਜ਼ ਇੱਥੇ ਕਿਨੇ ਆਣੀ ਅੱਜ ਜਿਹੜੇ ਲੋਕ ਨਹੀਂ ਆਏ ਉਹ ਤਾਂ ਬਿਜਾਈ ਦਾ ਮੌਕਾ ਲੋਕਾਂ ਨੂੰ ਫਾਇਦਾ ਮਿਲ ਰਿਹਾ ਹੈ ਸਰ ਜਾਣੀ ਸਰ ਦੋਨੇ ਸਕੂਲਾਂ ਚ ਕਿਹਨੇ ਸਕੂਲਾਂ ਚ ਹੁਣ ਛੇ ਆਈਆਂ ਹੋਈਆਂ ਇੱਥੇ ਛੇ ਆਈਆਂ ਹੋਈਆਂ ਸਰ ਜਾਣੀ ਸਰ ਦੋਨੇ ਸਕੂਲਾਂ ਚ ਕਿਹਨੇ ਸਕੂਲਾਂ ਚ ਹੁਣ ਛੇ ਆਈਆਂ ਹੋਈਆਂ ਇੱਥੇ ਛੇ ਆਈਆਂ ਹੋਈਆਂ ਅੱਛਾ ਸਾਦਿਕ ਤੋਂ ਜਸਵਿੰਦਰ ਬਰਮਾ ਦੀ ਰਿਪੋਰਟ